ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ Kamal Seehant ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਜੇ ਅਜੇ ਤੱਕ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਅੱਜ ਬਣਾਵਾਂਗੇ ਆਪਾਂ ਸ਼ਿਮਲਾ ਮਿਰਚ ਤੇ ਪਨੀਰ ਦੀ ਸਬਜ਼ੀ। ਆਪਾਂ ਨੇ ਇੱਕ ਬੜਾ ਚਮਚ ਆ ਜਿਹੜਾ ਉਹ ਤਾਜ਼ੇ ਦਹੀਂ ਦਾ ਲਿਆ। ਦਹੀਂ ਜਿਹੜਾ ਸਾਡਾ ਬਿਲਕੁਲ ਖੱਟਾ ਨਹੀਂ ਹੈਗਾ। ਇਹਦੇ ਵਿੱਚ ਆਪਾਂ ਪਾਵਾਂਗੇ ਚਮਚ ਦਾ ਚੌਥਾ ਹਿੱਸਾ ਲਾਲ ਮਿਰਚ ਪਾਊਡਰ ਤੇ ਚਮਚ ਦਾ ਚੌਥਾ ਹਿੱਸਾ ਪਾਵਾਂਗੇ ਹਲਦੀ ਪਾਊਡਰ, ਚਮਚ ਦਾ ਚੌਥਾ ਹਿੱਸਾ ਪਾਵਾਂਗੇ ਲਾਲ ਕਸ਼ਮੀਰੀ ਮਿਰਚ। ਆਪਾਂ ਦਹੀਂ ਦੇ ਵਿੱਚ ਇਹਨੂੰ ਪੂਰੀ ਤਰ੍ਹਾਂ ਮਿਕਸ ਕਰ ਲੈਣਾ। ਇਹ ਜਦੋਂ ਆਪਾਂ ਇਹਨੂੰ ਮਿਕਸ ਕਰਾਂਗੇ, ਇਹਦੇ ਇੱਕ ਪੇਸਟ ਜਿਹੜਾ ਤਿਆਰ ਹੋ ਜਾਂਦਾ। ਆਪਾਂ ਇਹਨੂੰ ਮਸਾਲੇ ਦੇ ਵਿੱਚ ਪਾਵਾਂਗੇ। ਜਿਹੜਾ ਸਾਡਾ ਮਸਾਲਾ ਉਹ ਬਣ ਕੇ ਬਹੁਤ ਵਧੀਆ ਤਿਆਰ ਹੁੰਦਾ। ਦੇਖੋ, ਹੁਣ ਅਸੀਂ ਇਹਨੂੰ ਪੂਰੀ ਤਰ੍ਹਾਂ ਦਹੀਂ ਦੇ ਵਿੱਚ ਮਿਰਚ ਤੇ ਹਲਦੀ ਨੂੰ ਮਿਕਸ ਕਰ ਲਿਆ ਤੇ ਹੁਣ ਆਪਾਂ ਕਰਦੇ ਹਾਂ ਸਮਾਨ ਦੀ ਤਿਆਰੀ। ਆਪਾਂ ਨੇ ਜਿਹੜਾ ਸਮਾਨ ਆ ਸਾਰਾ ਤਿਆਰ ਕਰ ਲਿਆ ਤੇ ਪੇਸਟ ਸਾਡਾ ਤਿਆਰ ਹੋ ਗਿਆ। ਹੁਣ ਆਪਾਂ ਲਸਣ, ਪਿਆਜ਼ ਦੇਖੋ ਆਪਾਂ ਬਹੁਤ ਬਰੀਕ ਲੰਬੀ ਸ਼ੇਪ ਦੇ ਵਿੱਚ ਕੱਟੇ ਆ। ਇੱਕ ਪਿਆਜ਼ ਅਸੀਂ ਤੜਕੇ ਵਾਸਤੇ ਬਹੁਤ ਬਰੀਕ ਸ਼ੇਪ ਦੇ ਵਿੱਚ ਕੱਟਿਆ ਤੇ ਅਸੀਂ ਪਨੀਰ ਨੂੰ ਬੜੇ ਟੁਕੜਿਆਂ ਦੇ ਵਿੱਚ ਕੱਟਿਆ ਤੇ ਸ਼ਿਮਲਾ ਮਿਰਚ ਉਹਨੂੰ ਵੀ ਅਸੀਂ ਲੰਬੀ ਸ਼ੇਪ ਦੇ ਵਿੱਚ ਪਤਲੇ ਸਾਈਜ਼ ਦੇ ਵਿੱਚ ਕੱਟਿਆ। ਤੇ ਅਸੀਂ ਲਿਆ ਅਦਰਕ ਤੇ ਲਸਣ ਦਾ ਬਣਾਵਾਂਗੇ ਪੇਸਟ ਤੇ ਟਮਾਟਰਾਂ ਨੂੰ ਵੀ ਅਸੀਂ ਮਿਕਸੀ ਦੇ ਕੱਪ ਦੇ ਵਿੱਚ ਗ੍ਰਾਈਂਡ ਕਰ ਲਵਾਂਗੇ। ਇੱਕ ਕੜਛੀ ਪਾਈ ਅਸੀਂ ਸਰ੍ਹੋਂ ਦੇ ਤੇਲ ਦੀ, ਉਹਦੇ ਵਿੱਚ ਅੱਧਾ ਚਮਚ ਪਾਇਆ ਅਸੀਂ ਸਾਬਤਾ ਜੀਰਾ। ਜੀਰੇ ਨੂੰ ਅਸੀਂ ਜਿਹੜਾ ਹਲਕਾ ਜਿਹਾ ਬਰਾਊਨ ਕਰ ਲਵਾਂਗੇ ਤੇ ਹੁਣ ਪਾਵਾਂਗੇ ਆਪਾਂ ਪੇਸਟ। ਜਿਹੜਾ ਆਪਾਂ ਦਹੀਂ ਦੇ ਵਿੱਚ ਮਸਾਲੇ ਪਾ ਕੇ ਪੇਸਟ ਤਿਆਰ ਕਰਿਆ, ਉਹਨੂੰ ਆਪਾਂ ਮਸਾਲੇ ਦੇ ਵਿੱਚ ਪਾ ਦੇਵਾਂਗੇ ਤਾਂ ਕਿ ਜਿਹੜਾ ਮਸਾਲਾ ਉਹ ਦੇਖਣ ਤੇ ਬਹੁਤ ਹੀ ਵਧੀਆ ਲੱਗਦਾ। ਜਿਹੜੀ ਮਿਰਚ ਉਹ ਆਪਣਾ ਕਲਰ ਜਿਹੜਾ ਛੱਡ ਦਿੰਦੀ ਆ। ਤੇ ਇੱਕ ਚਮਚ ਪਾਇਆ ਅਸੀਂ ਅਦਰਕ ਤੇ ਲਸਣ ਦਾ ਪੇਸਟ। ਇਹਨੂੰ ਆਪਾਂ ਨੇ ਪੂਰੀ ਤਰ੍ਹਾਂ ਮਿਕਸ ਕਰ ਦੇਣਾ ਤਾਂ ਕਿ ਜਿਹੜਾ ਇਹਦਾ ਕੱਚਾਪਣ ਖਤਮ ਹੋ ਜਾਵੇ। ਤੇ ਦੇਖੋ, ਹੁਣ ਸਾਡਾ ਲਸਣ ਤੇ ਅਦਰਕ ਬਰਾਊਨ ਹੋ ਗਿਆ। ਹੁਣ ਆਪਾਂ ਪਾਇਆ ਇੱਕ ਬੜੇ ਸਾਈਜ਼ ਦਾ ਬਰੀਕ ਕੱਟਿਆ ਹੋਇਆ ਪਿਆਜ਼। ਪਿਆਜ਼ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਜਦੋਂ ਤੱਕ ਪਿਆਜ਼ ਬਰਾਊਨ ਨਹੀਂ ਹੁੰਦਾ, ਆਪਾਂ ਇਹਨੂੰ ਐਸੇ ਤਰ੍ਹਾਂ ਹਿਲਾਉਂਦੇ ਰਵਾਂਗੇ। ਸਬਜ਼ੀ ਬਣਾਉਣ ਦਾ ਬਹੁਤ ਹੀ ਆਸਾਨ ਤਰੀਕਾ ਹੈ। ਇਹ ਸਬਜ਼ੀ ਬਣ ਕੇ ਬਹੁਤ ਹੀ ਸਵਾਦਿਸ਼ਟ ਤਿਆਰ ਹੁੰਦੀ ਹੈ। ਪਿਆਜ਼ ਬਰਾਊਨ ਹੋ ਗਏ ਤੇ ਹੁਣ ਪਾਇਆ ਆਪਾਂ ਨੇ ਟਮਾਟਰ। ਅਸੀਂ ਦੋ ਮੀਡੀਅਮ ਸਾਈਜ਼ ਦੇ ਟਮਾਟਰ ਲਏ, ਉਹਨਾਂ ਨੂੰ ਮਿਕਸੀ ਦੇ ਕੱਪ ਦੇ ਵਿੱਚ ਪਾ ਕੇ ਆਪਾਂ ਨੇ ਗ੍ਰਾਈਂਡ ਕਰ ਲਿਆ। ਹੁਣ ਆਪਾਂ ਟਮਾਟਰਾਂ ਨੂੰ ਮਸਾਲੇ ਦੇ ਵਿੱਚ ਪੂਰੀ ਤਰ੍ਹਾਂ ਮਿਕਸ ਕਰਨਾ, ਜਦੋਂ ਤੱਕ ਜਿਹੜੇ ਟਮਾਟਰ ਉਹਨਾਂ ਦਾ ਪਾਣੀ ਸੁੱਕ ਨਹੀਂ ਜਾਂਦਾ ਤੇ ਜਿਹੜਾ ਮਸਾਲਾ ਉਹ ਘਿਓ ਨਹੀਂ ਛੱਡ ਦਿੰਦਾ।
ਹਾਂਜੀ, ਸਾਡੇ ਜਿਹੜੇ ਟਮਾਟਰ ਪੂਰੀ ਤਰ੍ਹਾਂ ਪੱਕ ਚੁੱਕੇ ਆ। ਟਮਾਟਰਾਂ ਨੇ ਆਪਣਾ ਪਾਣੀ ਜਿਹੜਾ ਸਾਰਾ ਸੋਖਤ ਹੋ ਗਿਆ ਤੇ ਹੁਣ ਆਪਾਂ ਇਹਨੂੰ ਕਰਾਂਗੇ 2 ਕੁ ਮਿੰਟ ਆਪਾਂ ਇਹਨੂੰ ਹੋਰ ਜਿਹੜਾ ਸੇਕ ਲਗਵਾਵਾਂਗੇ। ਦੇਖੋ, ਮਸਾਲਾ ਸਾਡਾ ਦੇਖਣ ਦੇ ਵਿੱਚ ਕਿੰਨਾ ਵਧੀਆ ਲੱਗ ਰਿਹਾ ਤੇ ਸਬਜ਼ੀ ਵੀ ਬਣ ਕੇ ਬਹੁਤ ਹੀ ਵਧੀਆ ਤਿਆਰ ਹੋਊਗੀ। ਤੇ ਹੁਣ ਪਾਵਾਂਗੇ ਆਪਾਂ ਪਾਣੀ। ਹੁਣ ਆਪਾਂ 1 ਕੱਪ ਜਿਹੜਾ ਪਾਣੀ ਪਾਵਾਂਗੇ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਦੇਖੋ, ਸਾਡਾ ਮਸਾਲਾ ਦੇਖਣ ਵਿੱਚ ਕਿੰਨਾ ਵਧੀਆ ਲੱਗ ਰਿਹਾ। ਹੁਣ ਆਪਾਂ ਮਸਾਲੇ ਨੂੰ ਢੱਕਤਾ, ਆਪਣੇ ਸਿਮ ਤੇ ਰੱਖਤਾ ਤੇ ਦੂਏ ਪਾਸੇ ਆਪਾਂ ਦੂਜੇ ਗੈਸ ਤੇ ਫਰਾਈ ਪੈਨ ਦੇ ਵਿੱਚ 1 ਚਮਚ ਸਰ੍ਹੋਂ ਦਾ ਤੇਲ ਪਾਇਆ। ਇਹਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਭੁੰਨਾਂਗੇ ਪਨੀਰ। ਪਨੀਰ ਜਦੋਂ ਸਾਡਾ ਹਲਕਾ ਜਿਹਾ ਬਰਾਊਨ ਹੋ ਜਾਊਗਾ, ਫਿਰ ਆਪਾਂ ਇਹਦੇ ਵਿੱਚ ਪਿਆਜ਼ ਤੇ ਸ਼ਿਮਲਾ ਮਿਰਚਾਂ ਨੂੰ ਭੁੰਨਾਂਗੇ। ਹਾਂਜੀ, ਤੇਲ ਪੂਰੀ ਤਰ੍ਹਾਂ ਗਰਮ ਹੋ ਗਿਆ। ਜਿੰਨਾ ਸਾਡਾ ਪਨੀਰ ਆਪਾਂ ਸਾਰਾ ਇਹਨੂੰ ਫਰਾਈ ਕਰ ਲਵਾਂਗੇ। ਪਨੀਰ ਨੂੰ ਅਸੀਂ ਘਰ ਦੇ ਵਿੱਚ ਤਿਆਰ ਕਰਿਆ, ਅਸੀਂ ਬਹੁਤ ਹੀ ਆਸਾਨ ਤਰੀਕੇ ਦੇ ਨਾਲ ਘਰ ਵਿੱਚ ਤਿਆਰ ਕਰ ਸਕਦੇ ਹਾਂ। ਬਣਾਉਣ ਦਾ ਬਹੁਤ ਹੀ ਆਸਾਨ ਤਰੀਕਾ ਹੈ। ਦੇਖੋ, ਹੁਣ ਅਸੀਂ ਜਿਹੜਾ ਪਨੀਰ ਹੈ ਸਾਰਾ ਪਾਤਾ। ਪਨੀਰ ਦੇ ਜਿਹੜੇ ਥੋੜ੍ਹੇ ਜਿਹੇ ਛਿੱਟੇ ਪੈਂਦੇ ਜਦੋਂ ਆਪਾਂ ਤੇਲ ਦੇ ਵਿੱਚ ਪਾਉਂਦੇ ਹਾਂ, ਕਿਉਂਕਿ ਪਨੀਰ ਥੋੜ੍ਹਾ ਹਲਕਾ ਜਿਹਾ ਗਿੱਲਾ ਹੁੰਦਾ, ਉਹਦੇ ਕਰਕੇ ਇਹ ਥੋੜ੍ਹੇ ਜਿਹੇ ਜਿਹੜੇ ਛਿੱਟੇ ਪੈਂਦੇ ਆ। ਤੇ ਆਪਾਂ ਹਲਕਾ ਹਲਕਾ ਪਨੀਰ ਨੂੰ ਬਰਾਊਨ ਕਰ ਲਵਾਂਗੇ। ਹਾਂਜੀ, ਆਪਾਂ ਇਹਨੂੰ ਉਥਲ ਪਥਲ ਕਰਤਾ। ਪਨੀਰ ਦੇਖੋ ਸਾਡਾ ਹਲਕਾ ਜਿਹਾ ਬਰਾਊਨ ਹੋ ਗਿਆ। ਤੇ ਆਪਾਂ ਹੁਣ ਇਹਦੇ ਵਿੱਚ ਪਾਵਾਂਗੇ ਪਿਆਜ਼ ਤੇ ਸ਼ਿਮਲਾ ਮਿਰਚ। ਹਾਂਜੀ, ਪਨੀਰ ਸਾਡਾ ਬਰਾਊਨ ਹੋ ਗਿਆ। ਹੁਣ ਅਸੀਂ ਸ਼ਿਮਲਾ ਮਿਰਚ ਲੰਬੇ ਸ਼ੇਪ ਦੇ ਵਿੱਚ ਬਰੀਕ ਸਾਈਜ਼ ਕੱਟੀ ਹੈ ਤਾਂ ਕਿ ਇਹ ਆਸਾਨੀ ਦੇ ਨਾਲ ਥੋੜ੍ਹੀ ਜਿਹੀ ਭੁੰਨ ਹੋ ਜਾਵੇ। ਤੇ ਨਾਲ ਹੀ ਪਾਵਾਂਗੇ ਆਪਾਂ ਪਿਆਜ਼। ਪਿਆਜ਼ਾਂ ਨੂੰ ਵੀ ਆਪਾਂ ਨੇ ਪਤਲੇ ਲੰਬੇ ਸ਼ੇਪਾਂ ਦੇ ਵਿੱਚ ਕੱਟ ਲਿਆ। ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਉਥਲ ਪਥਲ ਕਰਾਂਗੇ ਤਾਂ ਕਿ ਇਹ ਹਲਕੇ ਜਿਹੇ ਨਰਮ ਹੋ ਜਾਣ। ਆਪਾਂ ਨੇ ਇਹਨਾਂ ਨੂੰ ਬਹੁਤ ਜ਼ਿਆਦਾ ਨਹੀਂ ਭੁੰਨਣਾ, ਹਲਕੇ ਹਲਕੇ ਆਪਾਂ ਨੇ ਇਹਨਾਂ ਨੂੰ ਭੁੰਨਣਾ। ਸਿਰਫ ਨਰਮ ਜਿਹੇ ਆਪਾਂ ਨੇ ਇਹ ਮਸਾਲੇ ਕਰਨੇ, ਬਹੁਤ ਜ਼ਿਆਦਾ ਆਪਾਂ ਨੇ ਇਹਨਾਂ ਨੂੰ ਬਰਾਊਨ ਨਹੀਂ ਕਰਨਾ।
ਇੱਕ ਪਾਸੇ ਜਿਹੜੀ ਸਾਡੀ ਗਰੇਵੀ ਆ ਉਹ ਅਸੀਂ ਸਿਮ 'ਤੇ ਧਰੀ ਹੋਈ ਹੈ ਤੇ ਇੱਕ ਪਾਸੇ ਅਸੀਂ ਸਬਜ਼ੀਆਂ ਨੂੰ ਜਿਹੜਾ ਹਲਕਾ ਜਿਹਾ ਸੇਕ ਲਗਵਾਵਾਂਗੇ। ਹਾਂਜੀ, ਹੁਣ ਅਸੀਂ ਗੈਸ ਬੰਦ ਕਰਤਾ। ਪਿਆਜ਼ ਤੇ ਸ਼ਿਮਲਾ ਮਿਰਚ ਥੋੜ੍ਹੇ ਥੋੜ੍ਹੇ ਨਰਮ ਹੋ ਗਏ, ਬਾਕੀ ਆਪਾਂ ਗਰੇਵੀ ਦੇ ਵਿੱਚ ਪਾਵਾਂਗੇ। ਗਰੇਵੀ ਜਿਹੜੀ ਸਾਡੀ ਬਣ ਕੇ ਤਿਆਰ ਹੋ ਗਈ। ਦੇਖੋ, ਗਰੇਵੀ ਨੇ ਪੂਰੀ ਤਰ੍ਹਾਂ ਰੰਗ ਬਦਲ ਲਿਆ। ਮਸਾਲਾ ਜਿਹੜਾ ਸਾਡਾ ਬਹੁਤ ਵਧੀਆ ਭੁੱਜ ਕੇ ਤਿਆਰ ਹੋਇਆ। ਦੇਖੋ, ਦੇਖਣ ਵਿੱਚ ਕਿੰਨਾ ਵਧੀਆ ਲੱਗਦਾ ਤੇ ਸਬਜ਼ੀ ਵੀ ਬਹੁਤ ਹੀ ਸਵਾਦਿਸ਼ਟ ਤਿਆਰ ਹੋਊਗੀ। ਆਪਾਂ ਨੇ ਚਮਚ ਦਾ ਅੱਧਾ ਹਿੱਸਾ ਕਸੂਰੀ ਮੇਥੀ ਪਾਈ ਹੈ ਤੇ ਆਪਾਂ ਇਹਨੂੰ ਪੂਰੀ ਤਰ੍ਹਾਂ ਗਰੇਵੀ ਦੇ ਵਿੱਚ ਮਿਕਸ ਕਰ ਦੇਵਾਂਗੇ। ਤੇ ਇੱਕ ਚਮਚ ਪਾਇਆ ਅਸੀਂ ਲੋੜ ਦੇ ਅਨੁਸਾਰ ਨਮਕ ਦਾ, ਤੇ ਨਮਕ ਨੂੰ ਵੀ ਆਪਾਂ ਗਰੇਵੀ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਦੇਖੋ, ਹੁਣ ਸਾਡੀ ਜਿਹੜੀ ਗਰੇਵੀ ਬਣ ਕੇ ਤਿਆਰ ਹੋ ਗਈ। ਅਸੀਂ ਇਹਦੇ ਵਿੱਚ ਇੱਕ ਬੜਾ ਚਮਚ ਜਿਹੜਾ ਪਾਇਆ ਮਲਾਈ ਦਾ। ਮਲਾਈ ਨੂੰ ਆਪਾਂ ਪੂਰੀ ਤਰ੍ਹਾਂ ਵਿੱਚ ਮਿਕਸ ਕਰ ਦੇਣਾ। ਮਲਾਈ ਪਾਉਣ ਨਾਲ ਜਿਹੜੀ ਸਾਡੀ ਸਬਜ਼ੀ ਉਹ ਬਹੁਤ ਹੀ ਵਧੀਆ ਤਿਆਰ ਹੁੰਦੀ ਹੈ। ਦੇਖੋ, ਦੇਖਣ ਵਿੱਚ ਸਾਡੀ ਜਿਹੜੀ ਗਰੇਵੀ ਕਿੰਨੀ ਵਧੀਆ ਤਿਆਰ ਹੋਈ ਹੈ। ਅਸੀਂ ਘਰ ਦੇ ਵਿੱਚ ਸਫਾਈ ਦੇ ਨਾਲ ਸਾਰਾ ਪਨੀਰ ਵੀ ਆਪ ਤਿਆਰ ਕਰਿਆ ਤੇ ਜਿਹੜੀ ਦੇਖੋ ਸਬਜ਼ੀ ਆਪਾਂ ਨੇ ਕਿੰਨੇ ਆਸਾਨ ਤਰੀਕੇ ਦੇ ਨਾਲ ਇਹ ਤਿਆਰ ਕਰ ਲਈ। ਨਾਲੇ ਆਪਾਂ ਨੂੰ ਸਸਤੀ ਪੈਂਦੀ ਹੈ ਤੇ ਨਾਲੇ ਇਹ ਵਧੀਆ ਬਣਦੀ ਹੈ। ਗਰੇਵੀ ਸਾਡੀ ਬਣ ਗਈ ਤੇ ਜਿਹੜੀਆਂ ਚੀਜ਼ਾਂ ਆਪਾਂ ਨੇ ਫਰਾਈ ਕਰੀਆਂ ਤੀਆਂ, ਪਨੀਰ, ਸ਼ਿਮਲਾ ਮਿਰਚ, ਪਿਆਜ਼, ਉਹਨਾਂ ਨੂੰ ਆਪਾਂ ਗਰੇਵੀ ਦੇ ਵਿੱਚ ਪਾ ਦੇਵਾਂਗੇ। ਆਪਾਂ ਸ਼ਿਮਲਾ ਮਿਰਚ ਨੂੰ ਜ਼ਿਆਦਾ ਸੇਕ ਨਹੀਂ ਲਵਾ ਸਕਦੇ। ਜਦੋਂ ਆਪਾਂ ਸ਼ਿਮਲਾ ਮਿਰਚ ਨੂੰ ਜ਼ਿਆਦਾ ਸੇਕ ਲਗਵਾਉਂਦੇ, ਜਿਹੜਾ ਇਹਦਾ ਕਲਰ ਉਹ ਬਦਲ ਜਾਂਦਾ, ਫਿਰ ਉਹ ਗਰੇਵੀ ਦੇ ਵਿੱਚ ਦਿਖਦਾ ਨਹੀਂ। ਤੇ ਜੇ ਆਪਾਂ ਇਹਨੂੰ ਥੋੜ੍ਹਾ ਜਿਹਾ ਘੱਟ ਸੇਕ ਲਗਵਾਉਂਦੇ ਹਾਂ ਤੇ ਸ਼ਿਮਲਾ ਮਿਰਚ ਦਾ ਜਿਹੜਾ ਕਲਰ ਆ ਉਹ ਜਿਹੋ ਜਿਹਾ ਹੈ, ਹਰੇ ਰੰਗ ਦਾ ਹੀ ਉਹ ਦਿਖਦਾ। ਤੇ ਆਪਾਂ ਹੁਣ ਇਹਨੂੰ 5 ਕੁ ਮਿੰਟ ਵਾਸਤੇ ਢੱਕ ਦੇਵਾਂਗੇ ਤੇ ਨਾਲ ਪਾਵਾਂਗੇ ਆਪਾਂ ਗਰਮ ਮਸਾਲਾ। ਗਰੇਵੀ ਸਾਡੀ ਬਣ ਗਈ, ਸਬਜ਼ੀ ਜਿਹੜੀ ਸਾਡੀ ਬਣ ਕੇ ਤਿਆਰ ਹੋ ਗਈ। ਅਸੀਂ ਇਹਨੂੰ 5 ਮਿੰਟ ਮਸਾਲੇ ਸਬਜ਼ੀਆਂ ਪਾ ਕੇ ਇਹਨੂੰ 5 ਮਿੰਟ ਆਪਾਂ ਨੇ ਸੇਕ ਲਗਵਾ ਲਿਆ। ਸਬਜ਼ੀ ਜਿਹੜੀ ਸਾਡੀ ਤਿਆਰ ਹੋ ਗਈ। ਗਰਮ ਮਸਾਲਾ ਪਾ ਕੇ ਆਪਾਂ ਨੇ ਵਿੱਚ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਤਾ। ਦੇਖੋ, ਸਾਡੀ ਸਬਜ਼ੀ ਬਣ ਕੇ ਤਿਆਰ ਹੋ ਗਈ ਤੇ ਹੁਣ ਆਪਾਂ ਇਹਦੇ ਵਿੱਚ 5 ਕੁ ਮਿੰਟ ਇਹਨੂੰ ਸੇਕ ਲਗਵਾਵਾਂਗੇ ਤਾਂ ਕਿ ਜਿਹੜੇ ਮਸਾਲੇ ਆ ਉਹ ਪੂਰੀ ਤਰ੍ਹਾਂ ਵਿੱਚ ਰਸ ਜਾਣ। ਸਬਜ਼ੀ ਸਾਡੀ ਦੇਖਣ ਵਿੱਚ ਕਿੰਨੀ ਵਧੀਆ ਲੱਗ ਰਹੀ ਹੈ, ਖਾਣ ਵਿੱਚ ਇਹ ਤੋਂ ਵੀ ਜ਼ਿਆਦਾ ਸਵਾਦਿਸ਼ਟ ਤਿਆਰ ਹੋਊਗੀ। ਅਸੀਂ ਆਸਾਨੀ ਦੇ ਨਾਲ ਘਰ ਦੇ ਵਿੱਚ ਹਰੇਕ ਸਬਜ਼ੀ ਨੂੰ ਆਪਾਂ ਤਿਆਰ ਕਰ ਸਕਦੇ ਹਾਂ ਸੌਖੇ ਢੰਗ ਦੇ ਨਾਲ। ਤੇ ਆਪਾਂ ਹੁਣ ਸਬਜ਼ੀ ਨੂੰ ਹਲਕਾ ਹਲਕਾ ਹਿਲਾਉਂਦੇ ਰਵਾਂਗੇ। ਜਿਹੜਾ ਥੋੜ੍ਹਾ ਜਿਹਾ ਬਹੁਤਾ ਪਾਣੀ ਆ, ਉਹ ਵੀ ਨਾਲ ਦੀ ਨਾਲ ਸੁੱਕ ਜੂਗਾ। ਹੁਣ ਅਸੀਂ ਗੈਸ ਬੰਦ ਕਰਤਾ। ਸਬਜ਼ੀ ਜਿਹੜੀ ਸਾਡੀ ਬਣ ਕੇ ਤਿਆਰ ਹੋ ਗਈ। ਮੈਨੂੰ ਉਮੀਦ ਹੈ ਤੁਹਾਨੂੰ ਮੇਰੀ ਵੀਡੀਓ ਪਸੰਦ ਆਊਗੀ ਤੇ ਮੇਰੇ ਦੇਖਣ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਜੀ।